ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੱਲ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਇਹ ਦੱਸਿਆ ਗਿਆ ਸੀ ਕਿ ਐਸਡੀਐਮ ਦਫ਼ਤਰ ਬੁਢਲਾਡਾ, ਜ਼ਿਲ੍ਹਾ ਮਾਨਸਾ ਵਿੱਚ ਸਾਡਾ ਇੱਕ ਕਰਮਚਾਰੀ ਜੋ ਕਿ ਸਰਕਾਰੀ ਨੌਕਰੀ ਕਰ ਰਿਹਾ ਹੈ, ਉਸ ਵੱਲੋਂ ਸਿੱਧਮ ਮੋਟਰਜ਼ ਏਜੰਸੀ ਮਾਨਸਾ ਵੱਲੋਂ ਇੱਕ ਟਾਟਾ ਕੰਪਨੀ ਦੀ ਨੈਕਸਨ ਕਾਰ ਖਰੀਦੀ ਗਈ ਸੀ ਤੇ ਕਾਰ ਖਰੀਦਣ ਦੇ ਛੇ ਮਹੀਨੇ ਬਾਅਦ ਹੀ ਕਾਰ ਦੀਆਂ ਤਾਕੀਆਂ ਨੂੰ ਜੰਗ ਲੱਗਣਾ ਸ਼ੁਰੂ ਹੋ ਗਿਆ ਸੀ। ਸੋ ਉਹਦੇ ਵੱਲੋਂ ਜੋ ਏਜੰਸੀ ਨਾਲ ਰਾਬਤਾ ਕੀਤਾ ਗਿਆ, ਪਰ ਏਜੰਸੀ ਵੱਲੋਂ ਉਹਦੀ ਸੁਣਵਾਈ ਨਾ ਕਰਨ ਕਰਕੇ ਕੱਲ ਉਹਨਾਂ ਵੱਲੋਂ ਜਿਹੜਾ ਜ਼ਿਲ੍ਹਾ ਪੱਧਰੀ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਜਿਹਦੇ ਤਹਿਤ ਪੁਲਿਸ ਪ੍ਰਸ਼ਾਸਨ ਮਾਨਸਾ ਵੱਲੋਂ ਸਾਡੇ ਕਰਮਚਾਰੀ ਤੇ ਦਬਾਅ ਬਣਾਇਆ ਗਿਆ, ਉਹਨੂੰ ਧਮਕਾਇਆ ਗਿਆ ਕਿ ਤੇਰੇ ਤੇ ਪਰਚਾ ਕੀਤਾ ਜਾਊਗਾ। ਸੋ ਜਥੇਬੰਦੀ ਦੇ ਧਿਆਨ ਵਿੱਚ ਆਉਣ ਤੇ ਜਥੇਬੰਦੀ ਵੱਲੋਂ ਉਸੇ ਵੇਲੇ ਹਰਕਤ ਵਿੱਚ ਆਉਂਦਿਆਂ ਇਹ ਪੁਲਿਸ ਪ੍ਰਸ਼ਾਸਨ ਮਾਨਸਾ ਨੂੰ ਸੁਨੇਹਾ ਦਿੱਤਾ ਗਿਆ ਸੀ ਕਿ ਜੇਕਰ ਸਾਡੇ ਇਸ ਕਰਮਚਾਰੀ ਨਾਲ ਕੋਈ ਧੱਕਾ ਹੋਇਆ ਤਾਂ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਪੰਜਾਬ ਨੂੰ ਮਜਬੂਰਨ ਸਿੱਧਮ ਮੋਟਰ ਏਜੰਸੀ ਮਾਨਸਾ ਦੇ ਬਾਹਰ ਜਿਹੜਾ ਉਹ ਧਰਨਾ ਲਗਾਉਣਾ ਪਊਗਾ। ਸੋ ਸਾਥੀਓ, ਉਹਦੇ ਦਬਾਅ ਹੇਠ ਅੱਜ ਪੁਲਿਸ ਪ੍ਰਸ਼ਾਸਨ ਮਾਨਸਾ ਵੱਲੋਂ ਸਾਡੇ ਕਰਮਚਾਰੀ ਨਾਲ ਸਾਡੇ ਜ਼ਿਲ੍ਹਾ ਯੂਨਿਟ ਮਾਨਸਾ ਦੇ ਆਗੂ ਸਾਹਿਬਾਨ ਤੇ ਏਜੰਸੀ ਦੇ ਜਿਹੜੇ ਵਰਕਰ ਆ, ਉਹਨਾਂ ਨਾਲ ਗੱਲਬਾਤ ਹੋਈ। ਦੋ ਢਾਈ ਘੰਟੇ ਮੀਟਿੰਗ ਚੱਲਣ ਤੋਂ ਬਾਅਦ ਵਿੱਚ ਇਹ ਫੈਸਲਾ ਹੋਇਆ, ਏਜੰਸੀ ਨੇ ਆਪਣੇ ਮੇਲ ਐਡਰੈਸ ਤੋਂ ਸਾਡੇ ਉਸ ਮੁਲਾਜ਼ਮ ਦੇ ਮੇਲ ਐਡਰੈਸ ਤੇ ਇਹ ਮੇਲ ਕੀਤੀ ਹੈ, ਜਿਸ ਵਿੱਚ ਲਿਖਿਆ ਹੈ ਕਿ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਸੰਬੰਧਿਤ ਕੰਪਨੀ ਨਾਲ ਗੱਲਬਾਤ ਕਰਕੇ ਤੁਹਾਡੀ ਗੱਡੀ ਦਾ ਕੋਈ ਢੁਕਵਾਂ ਹੱਲ ਕੱਢਿਆ ਜਾਊਗਾ ਤੇ ਤੁਹਾਡੀ ਤਸੱਲੀ ਕਰਵਾ ਕੇ ਤੁਹਾਨੂੰ ਗੱਡੀ ਦਿੱਤੀ ਜਾਊਗੀ। ਉਹਦੇ 'ਚ ਇਹ ਵੀ ਲਿਖਿਆ ਹੈ ਕਿ ਜੇਕਰ ਤੁਹਾਡੀ ਤਸੱਲੀ ਨਹੀਂ ਹੁੰਦੀ ਤਾਂ ਆਪਸੀ ਸਹਿਮਤੀ ਨਾਲ ਜਿਹੜੀ ਆ ਉਹ ਤੁਹਾਨੂੰ ਕਾਰ ਐਕਸਚੇਂਜ ਕਰਕੇ ਨਵੀਂ ਕਾਰ ਦੇ ਦਿੱਤੀ ਜਾਊਗੀ। ਸੋ ਸਾਥੀਓ, ਸੰਘਰਸ਼ ਕਰਨ ਨਾਲ ਹੀ ਜਿੱਤਾਂ ਪ੍ਰਾਪਤ ਹੁੰਦੀਆਂ ਏ। ਸੋ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਸਾਰੇ ਜਥੇਬੰਦੀ ਤੇ ਯਕੀਨ ਕਰਦੇ ਹੋ, ਵਿਸ਼ਵਾਸ ਕਰਦੇ ਹੋ। ਅਸੀਂ ਜਥੇਬੰਦੀ ਵੱਲੋਂ ਡੀਸੀ ਦਫ਼ਤਰ ਦੇ ਵਿੱਚ ਕੰਮ ਕਰਦੇ ਜਾਂ ਹੋਰ ਵਿਭਾਗਾਂ ਦੇ ਵਿੱਚ ਕੰਮ ਕਰਦੇ ਮੁਲਾਜ਼ਮਾਂ ਨੂੰ ਇਹ ਸੁਨੇਹਾ ਏ ਕਿ ਜੇਕਰ ਕਿਸੇ ਨਾਲ ਵੀ ਕੋਈ ਧੱਕਾ ਹੁੰਦਾ ਏ ਤੇ ਜਥੇਬੰਦੀ ਹੱਕ ਸੱਚ ਦੇ ਚੱਲਣ ਦੇ ਉਹ ਪਹਿਰਾ ਦਿੰਦੀ ਹੈ। ਕਦੀ ਵੀ ਪਿੱਛੇ ਨਹੀਂ ਹਟਾਂਗੇ। ਮੁਲਾਜ਼ਮ ਹਿੱਤਾਂ ਲਈ ਉਹਨਾਂ ਦੇ ਨਾਲ ਅਸੀਂ ਹਰ ਵੇਲੇ ਖੜੇ ਹਾਂ। ਧੰਨਵਾਦ ਸਾਥੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।